ਇੱਕ ਕਾਲੇ ਨਾਲ ਨੂੰ ਆਈ ਹੈ ਜਬ ਪੀਪੀ ਆਈ ਆਈ ਹੈ ਜਿਹੜੀ ਨਿਕਲੇਗੀ ਜਿਹੜੀ ਫਰੀਦਕੋਟ ਤੇ ਨੂਸਾਫ ਸੀਟ ਜਿਹੜੀ ਹੈ ਉਸ ਨੂੰ ਕਿੱਦਾਂ ਲੈ ਕੇ ਮੰਨਦੇ ਹੋ ਉਹ ਤੋਂ ਬੜਾ ਇੱਕ ਜਿਹੜੀ ਹੈ ਬਿਲਕੁਲ ਡਿਫਰੈਂਟ ਲਿਕਨ ਆਉਣਾ ਹੈ ਹਾਂ ਜੀ ਮੈਂ ਮੈਂ ਸਮਝਦਾ ਕਿ ਕਨਸਟੀਟਿਊਸ਼ਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ ਕੋਈ ਵੀ ਵਿਅਕਤੀ ਜਿਹੜਾ ਚੋਣਾਂ ਵੀ ਲੜ ਸਕਦਾ ਹੈ ਔਰ ਜਿਹੜਾ ਵੀ ਵਿਅਕਤੀ ਜਿਹਨੂੰ ਲੋਕ ਮੰਡੇਟ ਦਿੰਦੇ ਹੈ ਅਸੀਂ ਉਹਦਾ ਉਸ ਮੰਡੇਟ ਦੇ ਅਕੇ ਸਿਰਚ ਕੋਣੇ ਚਾਹੇ ਉਹ ਫਰੀਦਕੋਟ ਦੀ ਸੀਟ ਹੈ ਔਰ ਚਾਹੇ ਕੜੂਰ ਸਾਹਿਬ ਦੀ ਸੀਟ ਹੈ ਕਿ ਲੋਕਤੰਤਰ ਦੇ ਮੈਂ ਸਮਝਦਾ ਕਿ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀ ਵਾਰੀ ਹੋ ਜਾਂਦਾ ਹੈ ਪਹਿਲਾਂ ਵੀ ਹੋਇਆ ਇੱਕ ਅੱਧੀ ਵਾਰੀ ਬਟ ਆਈ ਡੋਨਟ ਥਿੰਕ ਸੋ ਕਿ ਇਸ ਕੱਲ ਨੂੰ ਚਿੰਤਾ ਕਰਨ ਦੀ ਲੋੜ ਹੈ ਨਹੀਂ ਮੈਨੂੰ ਲੱਗਦਾ ਕਿ ਸਿਆਸੀ ਪਾਰਟੀਆਂ ਤੋਂ ਨਾਰਾਜ਼ਗੀ ਹੁੰਦੀ ਤਾਂ ਐਡਾ ਵੱਡਾ ਮੈਂਡੇਟ ਕਾਂਗਰਸ ਪਾਰਟੀ ਨੂੰ ਕਿੱਦਾਂ ਮਿਲਦਾ ਤੁਸੀਂ ਇਹ ਨਹੀਂ ਕਹਿ ਸਕਦੇ 11 ਸੀਟਾਂ ਤੇ ਹਰ ਸੀਟ ਤੇ 40-40 ਉਮੀਦਵਾਰ ਖੜੇ ਸਨ ਤੀਤੀ ਉਮੀਦਵਾਰ ਖੜੇ ਸਨ ਲੇਕਿਨ ਲੋਕਾਂ ਨੇ ਅਲਟੀਮੇਟਲੀ ਪਾਰਟੀ ਦੇ ਲੋਕਾਂ ਨੂੰ ਬਹੁਤ ਸਾਰੀ ਜਗ੍ਹਾ ਤੇ ਤਰਜੀਹ ਦਿੱਤੀ ਸੱਤ ਸੀਟਾਂ ਸੀ ਜਿੱਤੇ ਤਿੰਨ ਆਮ ਆਦਮੀ ਪਾਰਟੀ ਜਿੱਤੀ ਔਰ ਬਹੁਤ ਵਾਰੀ ਹੁੰਦਾ ਬਹੁਤ ਸਾਰੇ ਪਰਦੇਸ਼ਾਂ ਦੇ ਵਿੱਚ ਇੱਕ ਦੋ ਜਗ੍ਹਾ ਤੇ ਇੰਡੀਪੈਂਡੈਂਟ ਲੋਕ ਵੀ ਚੋਣ ਲੜ ਦੇਣੇ ਉਹ ਜੇ ਚਾਹਦੇ ਨੇ ਬਟ ਅਗਰ ਤੁਸੀਂ ਸਮੁੱਚੇ ਪੰਜਾਬ ਦੀ ਗੱਲ ਕਰੋਗੇ ਤਾਂ ਇਸ ਤਰ੍ਹਾਂ ਦੀ ਤਸਵੀਰ ਸਮੁੱਚੇ ਪੰਜਾਬ ਦੀ ਨਹੀਂ ਹੈ ਹਾਂਜੀ ਇੰਡੀਆ ਚੱਕਰ ਬਾਹਰ ਪੈਰਾ ਕੌੜੇ ਦੇ ਸਾਫੀ ਨੇ ਉਹਨਾਂ ਨੇ ਜਿਹੜਾ ਹੈ ਟਵੀਟ ਕੀਤਾ ਉਹਨਾਂ ਨੇ ਕਿਹਾ ਕਹਿੰਦੇ ਕਿ ਅੰਮ੍ਰਿਤਪਾਲ ਨੂੰ ਰਿਹਾਅ ਕਰਨਾ ਚਾਹੀਦਾ ਹੈ ਪੰਜਾਬ ਸਰਦਾਰ ਨੂੰ ਸਟੈਂਡ ਲੈਣਾ ਚਾਹੀਦਾ ਹੈ ਇਹਦੇ ਨਾਲ ਤੁਸੀਂ ਖੜੇ ਹੋਵੋਗੇ ਉਹਨਾਂ ਤੁਹਾਡੇ ਸਾਥ ਦੇਖੋ ਗੱਲ ਇਹ ਹੈ ਕਿ ਮੈਂ ਕਨਸਟੀਟਿਊਸ਼ਨ ਨੂੰ ਮੰਨਣ ਵਾਲਾ ਇੱਕ ਸਿਪਾਹੀ ਹਾਂ ਦੇਸ਼ ਦੇ ਲੋਕਤੰਤਰ 'ਚ ਮੈਂ ਵਿਸ਼ਵਾਸ ਰੱਖਦਾ ਹਾਂ ਔਰ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਮੈਂ ਵਿਸ਼ਵਾਸ ਰੱਖਦਾ ਹਾਂ ਅਗਰ ਕੋਈ ਵਿਅਕਤੀ ਬੇਕਸੂਰ ਔਰ ਗੁਨੇਗਾਰ ਨਹੀਂ ਹੈ ਮੈਨੂੰ ਲੱਗਦਾ ਕਿਸੇ ਵੀ ਵਿਅਕਤੀ ਨੂੰ ਉਨੀ ਸਜ਼ਾ ਹੀ ਮਿਲਣੀ ਚਾਹੀਦੀ ਹੈ ਜੋ ਨੇ ਗੁਨਾਹ ਕੀਤਾ ਹੋਵੇ ਸੋ ਬਾਕੀ ਕਿਉਂਕਿ ਇਹ ਜਿਹੜਾ ਮਾਮਲਾ ਹੈਗਾ ਇਹ ਸਾਰੇ ਦਾ ਸਾਰਾ ਜਿਹੜਾ ਮਾਮਲਾ ਹੈਗਾ ਇਹ ਕੋਰਟ ਦੀ ਨਿਗਰਾਨੀ ਥੱਲੇ ਹੈ ਇਹ ਅਲਟੀਮੇਟਲੀ ਕੋਰਟ ਨੇ ਫੈਸਲਾ ਲੈਣਾ ਹੈ ਸਾਨੂੰ ਕਿਸੇ ਗੱਲ ਦਾ ਇਤਰਾਜ਼ ਜਾਂ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਪਰੇਸ਼ਾਨ ਕਿਸ ਤਰ੍ਹਾਂ ਇਹ ਸਾਨੂੰ ਕਿੱਦਾਂ ਲੈ ਕੇ ਮੰਨਦੇ ਹੋ ਕਿ ਉਹਦਾ ਬੜਾ ਇੱਕ ਜਿਹੜੀ ਹੈ ਬਿਲਕੁਲ ਡਿਫਰੈਂਟ ਦਿੱਖਣਾ ਹਾਂ ਜੀ ਮੈਂ ਮੈਂ ਸਮਝਦਾ ਕਿ ਕਨਸਟੀਟਿਊਸ਼ਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ ਕੋਈ ਵੀ ਵਿਅਕਤੀ ਜਿਹੜਾ ਚੋਣਾਂ ਵੀ ਲੜ ਸਕਦਾ ਹੈ ਔਰ ਜਿਹੜਾ ਵੀ ਵਿਅਕਤੀ ਜਿਹਨੂੰ ਲੋਕ ਮੰਡੇਟ ਦਿੰਦੇ ਹੈ ਅਸੀਂ ਉਹਦਾ ਉਸ ਮੰਡੇਟ ਦੇ ਅਕੇ ਸਿਰਚ ਕੋਣੇ ਚਾਹੇ ਉਹ ਫ੍ਰੀਕੋਰਡ ਦੀ ਸੀਟ ਹੈ ਔਰ ਚਾਹੇ ਖੜੂਰ ਸਾਹਿਬ ਦੀ ਸੀਟ ਹੈ ਕਿ ਲੋਕਤੰਤਰ ਦੀ ਮੈਂ ਸਮਝਦਾ ਕਿ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀ ਵਾਰੀ ਹੋ ਜਾਂਦਾ ਹੈ ਪਹਿਲਾਂ ਵੀ ਹੋਇਆ ਇੱਕ ਅੱਧੀ ਵਾਰੀ ਬਟ ਆਈ ਡੋਨਟ ਥਿੰਕ ਸੋ ਕਿ ਇਸ ਗੱਲ ਨੂੰ ਚਿੰਤਾ ਕਰਨ ਦੀ ਲੋੜ ਹੈ ਜੀ ਸਵੇਰੇ ਦੇ ਨਾਲ ਜੁੜੇ ਹੋਏ ਹੈ ਕਿ ਲੱਗਦੇ ਹੋ ਤੁਸੀਂ ਕਿ ਲੋਕਾਂ ਦੇ ਵਿੱਚ ਹਾਲੇ ਵੀ ਕਈ ਨਰਾਸ਼ ਨੇ तमाम ਜਿਹੜੇ ਸਿਆਸੀ ਪਾਰਟੀਆਂ ਨੇ ਨਾ ਤੋਂ ਨਰਾਜ਼ ਕੀ ਹੈ ਤਾਂ ਹੀ ਅਸਾਥ ਵੀ ਪਰ ਨਹੀਂ ਮੈਨੂੰ ਲੱਗਦਾ ਹੈ ਸਿਆਸੀ ਪਾਰਟੀਆਂ ਤੋਂ ਨਰਾਜ਼ਗੀ ਹੁੰਦੀ ਤਾਂ ਐਡਾ ਵੱਡਾ ਮੈਂਡੇਟ ਕਾਂਗਰਸ ਪਾਰਟੀ ਨੂੰ ਕਿੱਦਾਂ ਮਿਲਦਾ ਤੁਸੀਂ ਇਹ ਨਹੀਂ ਕਹਿ ਸਕਦੇ 11 ਸੀਟਾਂ ਤੇ ਹਰ ਸੀਟ ਤੇ 40-40 ਉਮੀਦਵਾਰ ਖੜੇ ਸਨ ਤੀਤੀ ਉਮੀਦਵਾਰ ਖੜੇ ਸਨ ਲੇਕਿਨ ਲੋਕਾਂ ਨੇ ਅਲਟੀਮੇਟਲੀ ਪਾਰਟੀ ਦੇ ਲੋਕਾਂ ਨੂੰ ਬਹੁਤ ਸਾਰੀ ਜਗ੍ਹਾ ਤੇ ਤਰਜੀਹ ਦਿੱਤੀ ਸੱਤ ਸੀਟਾਂ ਸੀ ਜਿੱਤੇ ਤਿੰਨ ਆਮ ਆਦਮੀ ਪਾਰਟੀ ਜਿੱਤੀ ਔਰ ਬਹੁਤ ਵਾਰੀ ਹੁੰਦਾ ਬਹੁਤ ਸਾਰੇ ਪਰਦੇਸ਼ਾਂ ਦੇ ਵਿੱਚ 1-2 ਜਗ੍ਹਾ ਤੇ ਇੰਡੀਪੈਂਡੈਂਟ ਲੋਕ ਵੀ ਚੋਣ ਲੜਦੇ ਨੇ ਉਹ ਜਿੱਤ ਚਾਹਦੇ ਨੇ ਬਟ ਅਗਰ ਤੁਸੀਂ ਸਮੁੱਚੇ ਪੰਜਾਬ ਦੀ ਗੱਲ ਕਰੋਗੇ ਤਾਂ ਇਸ ਤਰ੍ਹਾਂ ਦੀ ਤਸਵੀਰ ਸਮੁੱਚੇ ਪੰਜਾਬ ਦੀ ਨਹੀਂ ਹੈ ਹਾਂਜੀ ਇੰਡੀਆ ਚ ਪਰ ਮੇਰਾ ਤੁਹਾਡੇ ਦੇ ਸਾਫੀ ਨੇ ਉਹਨਾਂ ਨੇ ਜਿਹੜਾ ਟਵੀਟ ਕੀਤਾ ਉਹਨਾਂ ਨੇ ਕਿਹਾ ਕਹਿੰਦੇ ਕਿ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ ਹੈ ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਹੈ ਇਹਦੇ ਨਾਲ ਤੁਸੀਂ ਖੜੇ ਹੋਗੇ ਉਹਨਾਂ ਤੁਹਾਡੇ ਸਾਥ ਦੇਖੋ ਗੱਲ ਇਹ ਹੈ ਕਿ ਮੈਂ ਕਨਸਟੀਟਿਊਸ਼ਨ ਨੂੰ ਮੰਨਣ ਵਾਲਾ ਇੱਕ ਸਿਪਾਹੀ ਹਾਂ ਦੇਸ਼ ਦੇ ਲੋਕਤੰਤਰ 'ਚ ਮੈਂ ਵਿਸ਼ਵਾਸ ਰੱਖਦਾ ਹਾਂ ਔਰ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਮੈਂ ਵਿਸ਼ਵਾਸ ਰੱਖਦਾ ਹਾਂ اگر کوئی ਵਿਅਕਤੀ ਬੇਗਸੂਰ اور ਗੁਨੇਗਾਰ ਨਹੀਂ ਹੈ ਮੈਨੂੰ ਲੱਗਦਾ ਕਿਸੇ ਵੀ ਵਿਅਕਤੀ ਨੂੰ ਉਨੀ ਸਜ਼ਾ ਹੀ ਮਿਲਣੀ ਚਾਹੀਦੀ ਹੈ ਜੋ ਉਸਨੇ ਗੁਨਾਹ ਕੀਤਾ ਹੋਵੇ ਸੋ ਬਾਕੀ ਕਿਉਂਕਿ ਇਹ ਜਿਹੜਾ ਮਾਮਲਾ ਹੈਗਾ ਇਹ ਸਾਰੇ ਦਾ ਸਾਰਾ ਜਿਹੜਾ ਮਾਮਲਾ ਹੈਗਾ ਇਹ کورٹ ਦੀ ਨਿਗਰਾਨੀ ਥੱਲੇ ਹੈ ਇਹ ਅਲਟੀਮੇਟਲੀ کورٹ ਨੇ ਫੈਸਲਾ ਲੈਣਾ ਹੈ ਸਾਨੂੰ ਕਿਸੇ